ਹਾਂਜੀ, advocate Gurpyar Singh, Punjab and Haryana High Court. Surinder Kumar and others, State of Punjab and others ਦੀ ਜਿਹੜੀ ਜਜਮੈਂਟਸ ਹੈ, ਕਾਫੀ ਜ਼ਿਆਦਾ ਪੁਲਿਸ ਨੂੰ ਆਪਦੀਆਂ ਜਿਹੜੀਆਂ ਵਰਦੀ ਦਾ ਮਿਸਯੂਜ਼ ਕਰਦੇ ਹੋਏ ਚੀਜ਼ਾਂ ਨੂੰ ਰੋਕਦੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। All India license ਚੈਨਲ ਦੇ ਵਿੱਚ ਸਵਾਗਤ ਹੈ ਸਾਰਿਆਂ ਦਾ, ਹਨਾ। ਖਿੱਚ ਕੇ ਜ਼ਰੂਰ ਰੱਖਿਓ, ਤੁਹਾਡੇ ਲਈ ਹੀ ਸਿਸਟਮ ਜਿਹੜਾ ਹੈ ਚਲਾਇਆ ਹੋਇਆ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਹਦੇ ਵਿੱਚ ਪੁਲਡ ਕੀਤਾ ਪੰਜਾਬ ਪੁਲਿਸ ਅਫਸਰਾਂ ਨੂੰ, ਜਿਹੜੇ ਮਲਟੀਪਲ ਇਨਕੁਆਇਰੀਜ਼ ਲਾਉਂਦੇ ਨੇ ਕਿਸੇ ਆਦਮੀ ਦੇ ਖਿਲਾਫ without registering any F I R, prima facie in the contempt of the court of the judgments Lalita Kumari versus ਜੋ ਕੇਸ ਸੀ ਐਂਡ ਜਸਵਿੰਦਰ ਸਿੰਘ ਦਾ ਜੋ ਕੇਸ ਸੀ। ਇਹਦੇ ਵਿੱਚ ਗੱਲ ਇੱਕ ਸਿੱਧੀ ਕਲੀਅਰ ਕੀਤੀ ਗਈ ਹੈ। ਐਗਜ਼ਾਮਪਲ ਦੇ ਵਿੱਚ ਸਮਝਾਉਂਗਾ, ਕਿਸੇ ਦੇ ਖਿਲਾਫ ਕੋਈ ਜਿਹੜੀ ਕੰਪਲੇਂਟ ਹੁੰਦੀ ਨਹੀਂ ਜਾਂ ਐਫ ਆਈ ਆਰ ਨਹੀਂ, ਉਹਨੂੰ ਥਾਣੇ ਦੇ ਵਿੱਚ ਬੁਲਾ ਕੇ ਉਹਨੂੰ ਸਾਰਾ ਦਿਨ ਬਿਠਾਈ ਰੱਖਣਗੇ, ਠੀਕ ਹੈ। ਆਪ ਸੀਟਾਂ ਦੇ ਉੱਤੇ ਆਉਂਦੇ ਨਹੀਂ ਹੈਗੇ, ਇਨਕੁਆਇਰੀ ਆ ਜਾਓ, ਇਹ ਕਰ ਦਿਓ, ਫਲਾਣਾ ਕਰ ਦਿਓ। ਇਹਨੂੰ ਸਭ ਚੀਜ਼ਾਂ ਨੂੰ ਰੋਕਣ ਦੇ ਲਈ ਜਿਹੜੀ ਹੈਗੀ ਜੱਜਮੈਂਟ ਹੈ, ਗਾਈਡਲਾਈਨ ਡਾਇਰੈਕਸ਼ਨਸ ਫੁੱਲ ਦਿੱਤੀਆਂ ਨੇ ਮਾਨਯੋਗ ਹਾਈ ਕੋਰਟ ਨੇ। ਇਸ ਕੇਸ ਦੇ ਵਿੱਚ ਕੀ ਸੀ? ਮਾਨਯੋਗ ਹਾਈ ਕੋਰਟ ਨੇ ਲਲਿਤਾ ਕੁਮਾਰ ਵਰਸਸ ਜਸਵਿੰਦਰ ਸਿੰਘ ਦੇ ਕੇਸ ਨੂੰ ਮੂਹਰੇ ਰੱਖ ਕੇ S A S Nagar D S P, district S P Nagar Mohali, senior superintendent of the police, ਉਹਨਾਂ ਨੇ ਕੰਟੈਂਪਟ ਆਫ ਕੋਰਟ ਕੀਤੀ ਸੀ, ਵਾਇਲੇਸ਼ਨ ਕੀਤਾ ਸੀ ਲਲਿਤਾ ਕੁਮਾਰੀ ਕੇਸ ਦਾ ਤੇ ਜਸਵਿੰਦਰ ਕੌਰ ਦਾ। ਹੁਣ ਦੂਜਾ ਪੁਆਇੰਟ ਇੱਥੇ ਇਹ ਹੈ, ਕਹਿੰਦੇ ਨੇ ਐਸਐਸਪੀ ਤੇ ਡੀਐਸਪੀ ਦੇ ਉੱਪਰ ਕੋਈ ਕੇਸ ਚੱਲ ਸਕਦਾ ਹੈ? ਡੈਫੀਨਿਟਲੀ ਚੱਲ ਸਕਦਾ। ਇਸ ਜੱਜਮੈਂਟ ਦੇ ਵਿੱਚ ਇਹਨਾਂ ਨੇ ਮਾਨਯੋਗ ਕੋਰਟ ਦਾ ਜੋ ਜੱਜਮੈਂਟਸ ਸੀ, ਉਹਨਾਂ ਦੀ ਜੋ ਡਾਇਰੈਕਸ਼ਨ ਸੀ, ਉਹਨਾਂ ਦਾ ਵਾਇਲੇਸ਼ਨ ਕੀਤਾ ਤੇ ਉਹਨਾਂ ਦੇ ਖਿਲਾਫ ਜੋ ਕੰਟੈਂਪਟ ਦਾ ਪ੍ਰੋਸੀਜਰ ਇਸ ਜੱਜਮੈਂਟ ਦੇ ਵਿੱਚ ਜੱਜ ਸਾਹਿਬ ਨੇ ਦਿੱਤਾ ਹੋਇਆ ਹੈ। ਲਲਿਤਾ ਕੁਮਾਰ versus Government of State of U P ਤੇ ਮੈਂ ਗੱਲ ਕੀਤੀ ਸੀ ਵੀ registration F I R mandatory ਇੱਕ ਸੌ ਚੁਰੰਜਾ ਦੇ ਵਿੱਚ, ਜੇ ਕੋਈ ਸੰਗੀਨ ਅਪਰਾਧ ਦਾ ਉਹਦੇ ਵਿੱਚ ਡਿਸਕਲੋਜ਼ ਬਣਦਾ ਹੈ, ਕੌਂਜੂਗਲ ਅਫੈਂਸ ਦੀ ਜੇ ਧਾਰਾ ਬਣਦੀ ਹੈ, ਤਾਂ ਉਹ ਉਹਨਾਂ ਨੂੰ ਐਫ ਆਈ ਆਰ ਕਰਨੀ ਮੰਡੇਟਰੀ ਹੈ, ਤਾਂ ਉਹਦੇ ਵਿੱਚ ਉਹ ਨਾ ਨਹੀਂ ਕਰ ਸਕਦੇ। ਆਪਦੇ ਆਪ ਦੇ ਵਿੱਚ ਨਾ ਕਰਦੇ ਨੇ ਪੁਲਿਸ ਮੁਲਾਜ਼ਮ, ਨਹੀਂ ਕਰਦੇ, ਪ੍ਰਾਈਮਾ ਫੇਸੀ ਕੇਸ ਬਣਦਾ ਤਾਂ ਉਹ ਵੀ ਕੰਟੈਂਪਟ ਆਫ ਕੋਰਟ ਦੇ ਵਿੱਚ ਆਉਂਦਾ। ਤਾਂ ਦੂਜੀ ਗੱਲ, ਚਾਹੇ ਜਿਹੜਾ ਮਰਜ਼ੀ ਐਸਐਸਪੀ ਹੋਵੇ, ਡੀਐਸਪੀ ਹੋਵੇ, ਜੋ ਮਰਜ਼ੀ ਹੋਵੇ, ਉਹ ਵਾਇਲੇਸ਼ਨ ਕੰਟੈਂਪਟ ਆਫ ਕੋਰਟ ਦੇ ਵਿੱਚ ਆਊਗਾ ਹੀ ਆਊਗਾ, ਉਹਦੇ ਖਿਲਾਫ ਫਾਈਲ ਹੋਊਗੀ ਉਹ ਹੋਊਗੀ। ਹੁਣ ਸਭ ਤੋਂ ਜੋ ਮੇਨ ਇਹਦੇ ਵਿੱਚ ਇਸ਼ੂ ਹੈ, ਪਟੀਸ਼ਨ ਚਾਰ ਸੌ ਬਿਆਸੀ ਸੀਆਰਪੀਸੀ ਦੇ ਗਏ ਸੀ ਵੀ ਡੀਐਸਪੀ ਮੋਹਾਲੀ ਨੂੰ ਇੱਕ ਡਾਇਰੈਕਸ਼ਨ ਇਸ਼ੂ ਕੀਤੀ ਜਾਵੇ to not to harass the petitioner by calling them unnecessary in the office. ਬੰਦੇ ਵੱਲੋਂ, ਇੱਕ ਪਟੀਸ਼ਨ ਵੱਲੋਂ ਇਹ ਮੰਗ ਕੀਤੀ ਗਈ ਸੀ ਵੀ ਮੈਨੂੰ ਅਨਨੈਸੈਸਰੀ ਉੱਥੇ ਬਾਰ-ਬਾਰ ਬੁਲਾ ਕੇ ਸਵੇਰ ਤੋਂ ਸ਼ਾਮ ਤੱਕ ਮੈਂ ਉੱਥੇ ਬੈਠਾ ਰਹਿਣਾ ਤੇ ਮੇਰੀ ਇਹ ਭਕਾਈ ਕਰਾਉਂਦੇ ਨੇ, ਇਹਨਾਂ ਨੂੰ ਜਿਹੜੀਆਂ ਡਾਇਰੈਕਸ਼ਨ ਦਿੱਤੇ ਜਾਣ ਵੀ ਮੈਨੂੰ ਰੋਕਿਆ ਜਾਵੇ। In respect of complaint made by a person as earlier two inquiry reports had already been filed by the superior police officers. ਉਹਨੇ ਬਾਰ-ਬਾਰ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਤੀਆਂ ਜਿਹੜੇ ਸੀਨੀਅਰ ਆਫੀਸਰ ਸੀ ਉਹਨਾਂ ਨੂੰ ਦੇ ਚੁੱਕਿਆ ਸੀ ਵੀ ਭਾਈ ਜਿਹੜਾ ਮੇਰਾ ਮੇਰੇ ਖਿਲਾਫ ਕੋਈ ਸ਼ਿਕਾਇਤ ਜੇ ਆਈ ਹੈ ਤਾਂ ਉਹ ਇੱਕ ਸਿਵਲ ਨੇਚਰ ਦੀ ਹੈ, ਪੈਸੇ ਦਾ ਕੋਈ ਲੈਣ ਦੇਣ ਹੈਗਾ, ਉਹਨੂੰ ਕ੍ਰਿਮੀਨਲ ਹੈ ਨਹੀਂ, ਤੁਸੀਂ ਅਨਨੈਸੈਸਰੀ ਮੈਨੂੰ ਮੈਨੂੰ ਬਖਸ਼ਿਆ ਜਾਵੇ, ਮੈਨੂੰ ਵਾਰ-ਵਾਰ ਤੰਗ ਨਾ ਕੀਤਾ ਜਾਵੇ। ਇਹ ਆਮ ਤੌਰ ਤੇ ਆਪਾਂ ਦੇਖਦੇ ਹਾਂ, ਕਾਫੀਆਂ ਦੇ ਉੱਪਰ ਗੱਲ ਢੁਕਦੀ ਹੈ। ਪੈਸੇ ਦਾ ਮਾੜਾ ਮੋਟਾ ਕੋਈ ਲੈਣ ਦੇਣ ਹੁੰਦਾ, ਉਹਨਾਂ ਨੂੰ ਪੁਲਿਸਾਂ ਨੂੰ ਕਹਿ ਕਹਿ ਕੇ ਦਬਕੇ ਮਾਰਨ, ਸੱਤ ਇਕਵੰਜਾ ਕਰ ਦੂੰ, ਫਲਾਣਾ, ਡਰਾ ਡਰਾ ਕੇ ਉਹਨੂੰ ਉਹ ਕਰਦੇ ਨੇ। ਤਾਂ ਜੇ ਪੁਲਿਸ ਇਹ ਚੀਜ਼ ਵੀ ਕਰਦੀ ਹੈ ਨਾ ਵੀ ਮੈਟਰ ਤੁਹਾਡਾ ਸਿਵਲ ਨੇਚਰ ਦਾ, ਪਰ ਤੁਹਾਡੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਪੈਸੇ ਕੱਢ, ਫਲਾਣਾ ਕੱਢ, ਇਹਨੂੰ ਦੇ, ਇਹਨੂੰ ਕਹੇ, ਤਾਂ ਉਹ ਵੀ ਇੱਕ ਤਰ੍ਹਾਂ ਦਾ ਅਫੈਂਸ ਹੈ। ਧਿਆਨ 'ਚ ਰੱਖਿਓ, ਦਬਨ ਦੀ ਕੋਈ ਲੋੜ ਨਹੀਂ, ਧੱਕਾ ਹੋ ਰਿਹਾ ਤਾਂ ਗੱਲ ਕੀਤੀ ਜਾਵੇ ਆਪਦੇ ਹੱਕ ਹੱਕ ਦੀ। ਸੋ ਇਸ ਕੇਸ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ ਪੂਰੀਆਂ ਡਾਇਰੈਕਸ਼ਨਸ ਸੀਆਂ ਤੇ ਪੂਰੀਆਂ ਗਾਈਡਲਾਈਨਸ ਨੇ ਵੀ ਪੁਲਿਸਾਂ ਜੋ ਤਿੰਨੇ ਮੈਂ ਪੁਆਇੰਟਸ ਰੱਖੇ ਨੇ, ਇਹਨਾਂ ਦੇ ਉੱਪਰ ਕਿਤੇ ਵੀ ਮਾਨਯੋਗ ਸੁਪਰੀਮ ਕੋਰਟ ਦੀਆਂ ਜਜਮੈਂਟਸ ਦਾ ਵਾਇਲੇਸ਼ਨ ਨਹੀਂ ਹੋਣਾ ਚਾਹੀਦਾ। ਤੇ ਜਿਹੜੇ ਅਨਨੈਸੈਸਰੀ ਬੰਦੇ ਨੂੰ ਤੰਗ ਕਰਦੇ ਨੇ, ਠੀਕ ਹੈ, ਬਾਰ-ਬਾਰ ਉੱਥੇ ਬੁਲਾਈ ਜਾਂਦੇ ਨੇ, ਤੇ ਉਹਨਾਂ ਦੇ ਲਈ ਵੀ ਇੱਕ ਇਹ ਝਾੜ ਹੈਗੀ ਹੈ ਵੀ ਇੱਥੇ ਤਰ੍ਹਾਂ ਦੀ ਜਿਹੜੀ ਸੈਵਰਲ ਮੰਥ ਤੱਕ ਤੁਸੀਂ ਲਟਕਾ ਰੱਖਦੇ ਹੋ, ਤਾਂ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਚੀਜ਼ ਨੂੰ ਰੋਕਣਾ ਚਾਹੀਦਾ ਤੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਆਸ ਕਰਦਾ ਵੀਡੀਓ ਨੂੰ ਤੁਸੀਂ ਸਮਝੇ ਹੋਵੋਗੇ, ਲੰਬੀ ਜ਼ਰੂਰ ਚਲੀ ਗਈ ਪਰ ਕੰਮ ਆਉਣ ਵਾਲੀ ਬੜੀ ਹੈ, ਦੱਬ ਕੇ ਰੱਖਿਓ।